We did not do anything wrong, but somehow we lost. We lost somehow. ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਪਰ ਫਿਰ ਵੀ ਅਸੀਂ ਹਾਰ ਗਏ। ਇਹ ਸ਼ਬਦ ਕਹੇ ਸੀ ਨੋਕੀਆ ਦੇ ਸੀਈਓ ਸਟੀਫਨ ਐਲਪ ਨੇ ਦੋ ਹਜ਼ਾਰ ਤੇਰਾਂ ਵਿੱਚ, ਜਦੋਂ ਉਹ ਮਾਈਕਰੋਸਾਫਟ ਨੂੰ ਨੋਕੀਆ ਵੇਚਣ ਲੱਗਿਆ ਸੀ। ਨੱਬੇ ਦੇ ਦੌਰ ਵਾਲੇ ਤਾਂ ਸਾਰੇ ਨੋਕੀਆ ਨੂੰ ਜਾਣਦੇ ਹੀ ਨੇ। ਨੋਕੀਆ ਦਾ ਗਿਆਰਾਂ ਸੌ ਫੋਨ ਦੁਨੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਫੋਨ ਆ। ਪੂਰੀ ਮਾਰਕੀਟ ਤੇ ਸੱਠ ਪਰਸੈਂਟ ਕਬਜ਼ਾ ਇਸੇ ਕੰਪਨੀ ਦਾ ਸੀ। ਜਿੱਧਰ ਦੇਖੋ ਨੋਕੀਆ, ਨੋਕੀਆ, ਨੋਕੀਆ। ਕਹਿੰਦੇ ਮੋਬਾਈਲ ਫੋਨਾਂ ਦੀ ਦੁਕਾਨ ਤੇ ਇਸ ਨੂੰ ਵੇਚਣ ਦੀ ਲੋੜ ਨਹੀਂ ਪੈਂਦੀ ਸੀ, ਇਹ ਆਪਣੇ ਆਪ ਹੀ ਵਿਕ ਜਾਂਦੇ ਸੀ। ਡਿਮਾਂਡ ਇੱਕੋ ਸੀ, ਨੋਕੀਆ, ਨੋਕੀਆ, ਨੋਕੀਆ। ਉਸ ਟਾਈਮ ਕੁਝ ਹੀ ਸਾਲਾਂ ਵਿੱਚ ਇਹ ਕੰਪਨੀ ਢਾਈ ਸੌ ਬਿਲੀਅਨ ਡਾਲਰ ਦੀ ਬਣ ਗਈ। ਪਰ ਅੱਜ ਕਿਤੇ ਦੇਖਦੇ ਨੇ ਨੋਕੀਆ ਦੇ ਫੋਨ? ਜਿੱਧਰ ਦੇਖੋ Apple, Redmi, Samsung, Oppo, Vivo, ਪਰ ਇਹਨਾਂ ਚੋਂ ਨੋਕੀਆ ਕਿੱਧਰ ਰਹਿ ਗਈ? ਉਹ ਨੋਕੀਆ ਜਿਸ ਨੂੰ ਕਦੇ ਮੋਬਾਈਲ ਫੋਨ ਜਾਇੰਟ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹ ਕਿੱਥੇ ਗਾਇਬ ਹੋ ਗਈ? ਨਹੀਂ ਪਤਾ? ਕੋਈ ਗੱਲ ਨਹੀਂ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਭ ਕਲੀਅਰ ਹੋ ਜੂ। ਤੁਹਾਡਾ ਕੰਮ ਆ ਸਿਰਫ ਸਾਡੇ ਨਾਲ ਵੀਡੀਓ ਵਿੱਚ ਬਣੇ ਰਹਿਣਾ। ਵੈਸੇ ਕਮੈਂਟਾਂ ਵਿੱਚ ਸਾਨੂੰ ਨਾਲ ਦੀ ਨਾਲ ਦੱਸੀ ਜਾਓ ਕਿ ਤੁਸੀਂ ਨੋਕੀਆ ਦਾ ਪਹਿਲਾ ਫੋਨ ਕਿਹੜਾ ਚਲਾਇਆ। ਦੋਸਤੋ, ਨੋਕੀਆ ਦੇ ਫੇਲੀਅਰ ਦੀ ਗੱਲ ਕਰਨ ਤੋਂ ਪਹਿਲਾਂ ਇਸ ਦੇ ਬੈਕਗ੍ਰਾਉਂਡ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕਹਾਣੀ ਅਧੂਰੀ ਜਿਹੀ ਰਹਿ ਜੂ। ਨੋਕੀਆ ਨੂੰ ਫਿਨਲੈਂਡ ਦੇ ਮਾਈਨਿੰਗ ਇੰਜੀਨੀਅਰ ਫਰੈਡਰਿਕ ਇਡੈਸਟਮ ਨੇ ਅਠਾਰਾਂ ਸੌ ਪੈਂਹਠ ਵਿੱਚ ਬਣਾਇਆ ਸੀ। ਸ਼ੁਰੂਆਤ ਕੀਤੀ ਸੀ ਇਹਨਾਂ ਨੇ ਪੇਪਰ ਮਿਲ ਤੋਂ, ਜਿਹੜੀ ਫਿਨਲੈਂਡ ਦੇ ਟੈਂਪਰੇ ਸ਼ਹਿਰ ਵਿੱਚ ਲਾਈ ਸੀ। ਵੈਸੇ ਨੋਕੀਆ ਨਾਂ ਇਹਨਾਂ ਦੀ ਦੂਸਰੀ ਪੇਪਰ ਮਿਲ ਦੀ ਲੋਕੇਸ਼ਨ ਦੇ ਨਾਂ ਤੇ ਰੱਖਿਆ ਸੀ। ਇਹਨਾਂ ਨੇ ਦੂਸਰੀ ਪੇਪਰ ਮਿਲ ਲਾਈ ਅਠਾਰਾਂ ਸੌ ਇਕਹੱਤਰ ਵਿੱਚ ਫਿਨਲੈਂਡ ਦੀ ਨੋਕੀਅਨ ਵਿਰਦਾ ਨਦੀ ਦੇ ਕੋਲ। ਨੋਕੀਅਨ ਵਿਰਤਾ ਤੋਂ ਨੋਕੀਆ ਇਹਨਾਂ ਨੇ ਮਿਲ ਦਾ ਨਾਂ ਰੱਖਿਆ। ਸਾਲ ਦਰ ਸਾਲ ਲੰਘਦੇ ਗਏ, ਸਮਾਂ ਬੀਤਦਾ ਗਿਆ। ਇਹਨਾਂ ਨੇ ਪੇਪਰ ਮਿਲ ਤੋਂ ਹੋਰ ਵੀ ਬਿਜ਼ਨਸ ਐਕਸਪੈਂਡ ਕਰ ਲਏ। ਉੱਨੀ ਸੌ ਸਤਾਹਠ ਵਿੱਚ ਇਹਨਾਂ ਸਾਰੀਆਂ ਕੰਪਨੀਆਂ ਨੂੰ ਇਕੱਠਾ ਕਰਕੇ ਨੋਕੀਆ ਕਾਰਪੋਰੇਸ਼ਨ ਬਣਾ ਦਿੱਤੀ। ਕੰਪਨੀ ਨੇ ਆਪਣੇ ਪਲਾਂਟ ਬਣਾਉਣੇ ਸ਼ੁਰੂ ਕੀਤੇ ਤੇ ਕੈਰੀ ਕੈਰਮੋ ਸੀਈਓ ਅਪਾਇੰਟ ਕੀਤਾ ਕੰਪਨੀ ਤੇ। ਸਾਲ ਉੱਨੀ ਸੌ ਉਣਾਸੀ ਉਹ ਸਾਲ ਜਦੋਂ ਨੋਕੀਆ ਨੇ ਮੋਬਾਈਲ ਫੋਨ ਇੰਡਸਟਰੀ ਵਿੱਚ ਆਪਣਾ ਪਹਿਲਾ ਕਦਮ ਰੱਖਿਆ। ਨੋਕੀਆ ਤੇ ਫਿਨਲੈਂਡ ਦੀ ਟੀਵੀ ਬਣਾਉਣ ਵਾਲੀ ਕੰਪਨੀ ਸਲੋਰਾ ਨਾਲ ਮਿਲ ਕੇ ਇੱਕ ਟੈਲੀਫੋਨ ਬਣਾਇਆ, ਮੋਬੀਰਾ ਓਵਈ। ਇਸ ਤੋਂ ਬਾਅਦ ਕਿਤੇ ਨੋਕੀਆ ਰੁਕਣ ਵਾਲੀ ਸੀ, ਫਿਰ ਉਹਨਾਂ ਨੇ ਕੱਢਿਆ ਮੋਬੀਰਾ ਸੈਨੇਟਰ। ਬੇਸਿਕਲੀ ਇਸ ਨੂੰ ਕਾਰ ਫੋਨ ਕਹਿ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਹ ਦਸ ਕਿਲੋ ਦਾ ਫੋਨ ਸੀ ਤੇ ਆਮ ਕੈਰੀ ਕਿੱਥੇ ਕੀਤਾ ਜਾ ਸਕਦਾ ਸੀ। ਫਿਰ ਆਇਆ ਮੋਬੀਰਾ ਟਾਕਮੈਨ, ਇਸ ਦਾ weight ਪੰਜ ਕਿਲੋ ਸੀ। ਸਾਲ ਉੱਨੀ ਸੌ ਬਿਆਸੀ ਇੱਕ ਰੈਵੋਲੂਸ਼ਨਰੀ ਈਅਰ, ਨੋਕੀਆ ਨੇ ਇੰਟਰੋਡਿਊਸ ਕੀਤਾ ਅੱਠ ਸੌ ਗ੍ਰਾਮ weight ਵਾਲਾ ਮੋਬੀਰਾ ਸਿਟੀਮੈਨ ਨੌਂ ਸੌ। ਇਹ ਕਾਫੀ ਈਜ਼ੀ ਟੂ ਯੂਜ਼ ਸੀ, ਇਸ ਨੂੰ ਕੈਰੀ ਕਰਕੇ ਕਿਤੇ ਵੀ ਲੈ ਕੇ ਜਾ ਸਕਦੇ ਸੀ। ਇਹੀ ਨਹੀਂ, ਇਹ ਸਭ ਤੋਂ ਜ਼ਿਆਦਾ ਪਪੂਲਰ ਉਦੋਂ ਹੋਇਆ ਜਦੋਂ ਯੂ ਐਸ ਐਸ ਆਰ ਦੇ ਲੀਡਰ ਮਿਖਾਇਲ ਗੋਰਬਾਚੇਵ ਨੂੰ ਉੱਨੀ ਸੌ ਸਤਾਸੀ ਵਿੱਚ ਇਸ ਫੋਨ ਨੂੰ ਯੂਜ਼ ਕਰਦੇ ਦੇਖਿਆ ਗਿਆ। ਲੋਕਾਂ ਨੇ ਇਸ ਫੋਨ ਦਾ ਇੱਕ ਅਲੱਗ ਹੀ ਨਾਂ ਰੱਖ ਦਿੱਤਾ, ਗੋਰਬਾ। ਗੋਰਬਾਚੇਵ ਤੋਂ ਗੋਰਬਾ, ਲੋਕ ਇਸ ਫੋਨ ਨੂੰ ਰਾਇਲਟੀ ਦਾ ਸਿੰਬਲ ਮੰਨਣ ਲੱਗੇ। ਇਸ ਤੋਂ ਬਾਅਦ ਨੋਕੀਆ ਨੇ ਸਲੋਰਾ ਕੰਪਨੀ ਨੂੰ ਖਰੀਦ ਲਿਆ ਤੇ ਉੱਨੀ ਸੌ ਉਣਾਨਵੇਂ ਵਿੱਚ ਅਫੀਸ਼ੀਅਲੀ ਨਾਂ ਬਦਲ ਕੇ ਰੱਖ ਦਿੱਤਾ Nokia mobile phones. Nokia mobile phone ਨੇ ਉੱਨੀ ਸੌ ਬਾਨਵੇਂ ਵਿੱਚ ਪਹਿਲਾ G S M phone Nokia ਦਸ ਗਿਆਰਾਂ ਲਾਂਚ ਕੀਤਾ ਤੇ ਇਸ ਦਾ ਪ੍ਰਾਈਸ ਸੀ ਦੋ ਹਜ਼ਾਰ ਇੱਕ ਸੌ ਵੀਹ ਯੂਰੋਜ਼।
ਵੈਸੇ ਦੁਨੀਆ ਦਾ ਸਭ ਤੋਂ ਪਹਿਲਾ G S M network radio ਲਿੰਗਾ ਨੈਟਵਰਕ ਸੀ ਤੇ G S M ਨੂੰ ਯੂਜ਼ ਕਰਨ ਵਾਲਾ ਪਹਿਲਾ ਫੋਨ ਔਰਬਿਟੈਲ ਨੌ ਸੌ ਇੱਕ ਸੀ, ਪਰ ਇਸ ਨੂੰ ਕਾਰ ਫੋਨ ਹੀ ਕਿਹਾ ਜਾਂਦਾ ਸੀ, ਨਾ ਕਿ ਮੋਬਾਈਲ ਫੋਨ। G S M phone ਨੂੰ ਯੂਜ਼ ਕਰਨ ਵਾਲਾ ਦੁਨੀਆ ਦਾ ਸਭ ਤੋਂ ਪਹਿਲਾ ਵਿਅਕਤੀ ਫਿਨਲੈਂਡ ਦਾ ਪ੍ਰਾਈਮ ਮਿਨਿਸਟਰ ਸੀ ਤੇ ਦੁਨੀਆ ਦਾ ਪਹਿਲਾ ਸਮਾਰਟਫੋਨ I B M Simon ਸੀ, ਜਿਹੜਾ ਉੱਨੀ ਸੌ ਚੁਰਾਨਵੇਂ ਵਿੱਚ ਲਾਂਚ ਹੋਇਆ। ਹੋਰ ਡਿਟੇਲ ਲਈ ਗੂਗਲ ਤੇ ਜਾ ਕੇ ਤੁਸੀਂ ਸਰਚ ਕਰ ਲਿਓ। ਟੌਪਿਕ ਤੇ ਆਉਂਦੇ ਹਾਂ ਵਾਪਸ ਤੇ ਸਾਲ ਉੱਨੀ ਸੌ ਚੁਰਾਨਵੇਂ ਵਿੱਚ ਨੋਕੀਆ ਨੇ ਆਪਣੀ ਆਈਕੋਨਿਕ ਰਿੰਗ, ਉਹੀ ਜਿਹੜੀ ਆਪਾਂ ਸਭ ਨੇ ਸੁਣੀ ਆ, ਇੱਕੀ ਸੌ ਮਾਡਲ ਵਿੱਚ ਫਸਟ ਇੰਟਰੋਡਿਊਸ ਕੀਤੀ। ਇਸ ਤੋਂ ਬਾਅਦ ਕੱਢਿਆ ਮਾਡਲ ਗਿਆਰਾਂ ਸੌ। ਇਸ ਬਾਰੇ ਤਾਂ ਕੀ ਕਹਿਣਾ, ਆਪਾਂ ਸਭ ਨੂੰ ਪਤਾ ਹੀ ਆ, ਚੰਗੀ ਤਰ੍ਹਾਂ ਆਪਾਂ ਗਿਆਰਾਂ ਸੌ ਬਾਰੇ ਜਾਣਦੇ ਹਾਂ। ਵੈਸੇ ਉਸ ਟਾਈਮ ਨੋਕੀਆ ਦੇ ਫੋਨ ਕਿੰਨੇ ਕਮਾਲ ਦੇ ਲੱਗਦੇ ਸੀ, ਪਤਾ ਹੀ ਨਹੀਂ ਲੱਗਦਾ ਸੀ ਕਿਹੜਾ ਆਇਆ ਕਿਹੜਾ ਗਿਆ। ਪਤਾ ਨਹੀਂ ਕਦੇ ਐਨ ਸੀਰੀਜ਼ ਕਰਤੀ, ਐਨਗੇਜ ਫੋਨ ਕੱਢਤਾ, ਪਤਾ ਹੀ ਨਹੀਂ ਲੱਗਦਾ ਸੀ ਨੋਕੀਆ ਨੇ ਕਿਹੜੇ ਕਿਹੜੇ ਫੋਨ ਕੱਢਤੇ। ਇੰਨੀ ਜ਼ਿਆਦਾ ਮਾਰਕੀਟ ਵਿੱਚ ਨੋਕੀਆ ਦੇ ਫੋਨ ਘੁੰਮਦੇ ਸੀ। ਸਾਲ ਉੱਨੀ ਸੌ ਅਠਾਨਵੇਂ ਨੋਕੀਆ ਦੁਨੀਆ ਦੀ ਸਭ ਤੋਂ ਵੱਧ ਮੋਬਾਈਲ ਫੋਨ ਵੇਚਣ ਵਾਲੀ ਕੰਪਨੀ ਬਣ ਗਈ। ਅੱਠ ਪੁਆਇੰਟ ਨੌ ਬਿਲੀਅਨ ਡਾਲਰ ਤੋਂ ਸਿੱਧਾ ਬਿਆਲੀ ਪੁਆਇੰਟ ਨੌ ਬਿਲੀਅਨ ਡਾਲਰ ਤੇ ਛਾਲ ਮਾਰ ਦਿੱਤੀ। ਤੁਸੀਂ ਆਪ ਹੀ ਸੋਚ ਲਓ ਉਸ ਟਾਈਮ ਨੋਕੀਆ ਦੀ ਕਿੰਨੀ ਚੜ੍ਹਾਈ ਸੀ। ਪਰ ਕਦੇ ਨਾ ਕਦੇ ਹਰ ਕੰਪਨੀ ਦਾ ਡਾਊਨਫਾਲ ਆਉਂਦਾ ਜ਼ਰੂਰ ਹੈ ਤੇ ਨੋਕੀਆ ਨੂੰ ਸਭ ਤੋਂ ਪਹਿਲਾ ਝਟਕਾ ਦੋ ਹਜ਼ਾਰ ਸਾਲ ਵਿੱਚ ਲੱਗਿਆ, ਜਦੋਂ ਟਾਈਮ ਪੂਰੀ ਤਰ੍ਹਾਂ ਚੇਂਜ ਹੋਣ ਵਾਲਾ ਸੀ। ਨੋਕੀਆ ਕੰਪਨੀ ਰਿਟੇਲਰ ਤੇ ਡਿਸਟ੍ਰੀਬਿਊਟਰ ਨੂੰ ਬਿਲਕੁਲ ਇਗਨੋਰ ਕਰਕੇ ਰੱਖਦੀ ਸੀ ਤੇ ਕਹਿੰਦੀ ਸੀ ਕਿ ਸਾਡੇ ਫੋਨ ਨੂੰ ਵੇਚਣ ਦੀ ਲੋੜ ਨਹੀਂ, ਇਹ ਆਪਣੇ ਆਪ ਹੀ ਵਿਕ ਜਾਂਦੇ ਨੇ। ਪਰ ਕਦੋਂ ਕੌਨਫੀਡੈਂਸ ਓਵਰ ਕੌਨਫੀਡੈਂਸ ਵਿੱਚ ਬਦਲ ਗਿਆ, ਇਹ ਨੋਕੀਆ ਨੂੰ ਪਤਾ ਹੀ ਨਹੀਂ ਲੱਗਿਆ। ਨੋਕੀਆ ਇੱਥੋਂ ਤੱਕ ਕਿ ਕਸਟਮਰ ਫੀਡਬੈਕ ਵੀ ਇਗਨੋਰ ਕਰਨ ਲੱਗੀ। ਇਸੇ ਓਵਰ ਕੌਨਫੀਡੈਂਸ ਦਾ ਫਾਇਦਾ ਕੰਪੀਟੀਟਰ ਕੰਪਨੀਆਂ ਨੇ ਚੱਕਿਆ। ਤੇ ਹੁਣ ਗੱਲ ਕਰਦੇ ਹਾਂ ਨੋਕੀਆ ਦਾ ਬਿਗ ਜਾਇੰਟ ਮੋਬਾਈਲ ਇੰਡਸਟਰੀ ਦੇ ਫੇਲੀਅਰ ਬਾਰੇ। ਵੈਸੇ ਨੋਕੀਆ ਦਾ ਮਰਡਰ ਹੋਇਆ ਆਪਾਂ ਇਹ ਵੀ ਕਹਿ ਸਕਦੇ ਹਾਂ, ਅੱਗੇ ਵੀਡੀਓ ਵਿੱਚ ਪਤਾ ਲੱਗੂ ਮੈਂ ਕਿਉਂ ਮਰਡਰ ਦੀ ਗੱਲ ਕੀਤੀ। ਸਾਲ ਦੋ ਹਜ਼ਾਰ ਛੇ ਵਿੱਚ ਨੋਕੀਆ ਨੇ ਇੱਕ ਬਹੁਤ ਬੜੀ ਤਬਦੀਲੀ ਕੀਤੀ। ਮਿਸਟਰ ਜੋਰਮਾ ਓਲੀਲਾ ਨੂੰ ਹਟਾ ਕੇ ਪੈਕਾ ਕਲਾਸਵੂਓ ਨੂੰ ਚੀਫ ਐਗਜ਼ੀਕਿਊਟਿਵ ਆਫੀਸਰ ਬਣਾ ਦਿੱਤਾ, ਮਤਲਬ ਸੀਈਓ ਬਣਾ ਦਿੱਤਾ। ਇਸ ਤਬਦੀਲੀ ਨਾਲ ਬਹੁਤ ਸਾਰੇ ਬੋਰਡ ਮੈਂਬਰ ਵੀ ਚੇਂਜ ਹੋਏ। ਮਿਸਟਰ ਪੈਕਾ ਕਲਾਸਵੂਓ ਨੇ ਸਭ ਤੋਂ ਪਹਿਲਾ ਫੈਸਲਾ ਇਹ ਲਿਆ ਕਿ ਜਿਹੜੀ ਨਵੀਂ ਟੈਕਨੋਲੋਜੀ ਦੀ ਜਾਂਚ ਹੋ ਰਹੀ ਹੈ, ਵਾਰ-ਵਾਰ ਟੈਸਟਿੰਗ ਕੀਤੀ ਜਾ ਰਹੀ ਹੈ, ਅਸੀਂ ਉਸ ਬਾਰੇ ਨਹੀਂ ਸੋਚਣਾ। ਨੋਕੀਆ ਆਪਣੇ ਟ੍ਰੈਡੀਸ਼ਨਲ ਫੋਨ ਹੀ ਮੈਨੂਫੈਕਚਰ ਕਰੂਗੀ ਤੇ ਵੇਚੂਗੀ। ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਵੀ ਇਗਨੋਰ ਕਰਨਾ ਇਹ ਸਭ ਤੋਂ ਵੱਡੀ ਬੇਵਕੂਫੀ ਹੁੰਦੀ ਹੈ। ਨੋਕੀਆ ਦੇ ਸੀਈਓ ਨੇ ਵੀ ਅਜਿਹਾ ਕੀਤਾ। ਬਾਕੀ ਕੰਪਨੀਆਂ ਜਿੱਥੇ ਨਵੀਂ ਤਕਨੀਕ ਨੂੰ ਲੈ ਕੇ ਕਾਫੀ ਸੀਰੀਅਸ ਸੀ, ਉੱਥੇ ਨੋਕੀਆ ਆਪਣੇ ਪੁਰਾਣੇ ਫੋਨਾਂ ਨੂੰ ਵੇਚਣ ਵਿੱਚ ਲੱਗ ਗਿਆ। ਇਸੇ ਫੈਸਲੇ ਨੇ ਨੋਕੀਆ ਨੂੰ ਸਮਾਰਟਫੋਨ ਦੀ ਰੇਸ ਵਿੱਚ ਪਿੱਛੇ ਕਰ ਦਿੱਤਾ। ਸਾਲ ਦੋ ਹਜ਼ਾਰ ਸੱਤ ਸਟੀਵ ਜੌਬਸ ਐਪਲ ਦੇ ਸੀਈਓ ਨੇ ਆਪਣਾ ਪਹਿਲਾ ਆਈਫੋਨ ਲਾਂਚ ਕਰ ਦਿੱਤਾ। ਵੈਸੇ ਉਸ ਸਮੇਂ ਐਪਲ ਨੋਕੀਆ ਦੇ ਕੰਪੈਰੀਜ਼ਨ ਵਿੱਚ ਕਾਫੀ ਪਿੱਛੇ ਮੰਨੀ ਜਾਂਦੀ ਸੀ। ਐਪਲ ਦਾ ਫਸਟ ਆਈਫੋਨ ਆਪਣੇ ਆਪ ਵਿੱਚ ਰੈਵੋਲੂਸ਼ਨਰੀ ਪ੍ਰੋਡਕਟ ਸਾਬਤ ਹੋਇਆ, ਜਿਸ ਨੇ ਡਿਜੀਟਲ ਫੋਨ ਦਾ ਦੌਰ ਖਤਮ ਕਰਕੇ ਸਮਾਰਟਫੋਨ ਦਾ ਦੌਰ ਸ਼ੁਰੂ ਕਰ ਦਿੱਤਾ।
ਤੇ ਨੋਕੀਆ ਹਜੇ ਵੀ ਆਪਣੇ ਇੱਟ ਵਰਗੇ ਫੋਨ ਨੂੰ ਫੜ ਕੇ ਬੈਠੀ ਸੀ। ਉਸ ਟਾਈਮ ਨੋਕੀਆ ਨੇ ਐਪਲ ਦਾ ਬੜਾ ਮਜ਼ਾਕ ਬਣਾਇਆ, ਇਸ ਨਵੀਂ ਟੈਕਨੋਲੋਜੀ ਨੂੰ ਇੰਪ੍ਰੈਕਟੀਕਲ ਦੱਸਿਆ ਤੇ ਇਹ ਵੀ ਕਿਹਾ ਕਿ ਇੰਨੇ ਮਹਿੰਗੇ ਫੋਨ ਕੌਣ ਖਰੀਦੂ। ਪਰ ਇਸ ਨਵੀਂ ਟੈਕਨੋਲੋਜੀ ਨੂੰ ਲੋਕਾਂ ਨੇ ਛੇਤੀ ਹੀ ਅਡਾਪਟ ਕਰ ਲਿਆ। ਨੋਕੀਆ ਦੇ ਕਸਟਮਰ ਐਪਲ ਵੱਲ ਸ਼ਿਫਟ ਹੋਣੇ ਸ਼ੁਰੂ ਹੋ ਗਏ। ਉਸ ਟਾਈਮ ਨੋਕੀਆ ਨੂੰ ਸਿਰਫ ਤਿੰਨ ਪਰਸੈਂਟ ਮਾਰਕੀਟ ਸ਼ੇਅਰ ਦਾ ਲਾਸ ਹੋਇਆ ਸੀ, ਪਰ ਤਿੰਨ ਪਰਸੈਂਟ ਤੋਂ ਕਦੋਂ ਸੌ ਪਰਸੈਂਟ ਹੋ ਜਾਣਾ, ਪਤਾ ਲੱਗਦਾ ਕਿਤੇ। ਸਾਲ ਦੋ ਹਜ਼ਾਰ ਅੱਠ ਵਿੱਚ ਗੂਗਲ ਨੇ ਵੀ ਆਪਣਾ ਨਵਾਂ ਐਂਡਰੋਇਡ O S release ਕੀਤਾ। ਬੇਸਿਕਲੀ ਇਹ ਐਪਲ ਦੇ ਵਿਰੁੱਧ ਕੱਢਿਆ ਗਿਆ ਸੀ, ਪਰ ਨੋਕੀਆ ਨੇ ਇਸ ਨੂੰ ਅਡਾਪਟ ਨਹੀਂ ਕੀਤਾ। ਕਿਉਂ ਨਹੀਂ ਕੀਤਾ, ਇਸ ਬਾਰੇ ਅੱਗੇ ਵੀਡੀਓ ਵਿੱਚ ਗੱਲ ਕਰਾਂਗੇ, ਪਰ ਇਹ ਨੋਕੀਆ ਦੀ ਅੱਜ ਤੱਕ ਦੀ ਸਭ ਤੋਂ ਵੱਡੀ ਗਲਤੀ ਸੀ। ਜਦੋਂ ਨੋਕੀਆ ਨੇ ਦੋ ਹਜ਼ਾਰ ਦੋ ਵਿੱਚ ਸਿੰਬੀਅਨ ਸੱਠ ਸੀਰੀਜ਼ ਇੰਟਰੋਡਿਊਸ ਕੀਤੀ ਸੀ ਤਾਂ ਕਾਫੀ ਵਧੀਆ ਮੰਨੀ ਜਾਂਦੀ ਸੀ, ਪਰ ਇਸ ਦੀ ਸਭ ਤੋਂ ਵੱਡੀ ਕਮੀ ਇਸ ਵਿੱਚ ਘੱਟ ਐਪਸ ਤੇ ਯੂਜ਼ਰ ਇੰਟਰਫੇਸ। ਜਿੱਥੇ ਸੈਮਸੰਗ, ਐਚ ਟੀ ਸੀ ਵਰਗੀਆਂ ਕੰਪਨੀਆਂ ਐਂਡਰੋਇਡ ਵਿੱਚ ਸ਼ਿਫਟ ਹੋ ਗਈਆਂ, ਉੱਥੇ ਨੋਕੀਆ ਨੇ ਸਿੰਬੀਅਨ ਨੂੰ ਆਪਣੇ ਗਲ ਨਾਲ ਲਾਈ ਰੱਖਿਆ।
ए दोस्ती हम नहीं तोड़ेंगे।
ਬਾਕੀ ਸਾਰੀਆਂ ਕੰਪਨੀਆਂ ਨੇ ਆਪਣਾ ਆਪਣਾ ਇੱਕ ਈਕੋਸਿਸਟਮ ਬਣਾ ਲਿਆ। ਜਿਵੇਂ ਐਪਲ ਦੇ ਜਿੰਨੇ ਵੀ ਪ੍ਰੋਡਕਟ ਨੇ, ਜਿਵੇਂ iPhone, iPad, MacBook, Apple Watch, ਇਹ ਸਾਰੇ ਦੇ ਸਾਰੇ ਸਿੰਪਲੀ ਇੱਕ ਦੂਜੇ ਨਾਲ ਕਨੈਕਟ ਹੋ ਜਾਂਦੇ ਨੇ ਤੇ ਐਂਡਰੋਇਡ ਦੇ ਵੀ ਈਕੋਸਿਸਟਮ ਕਰਕੇ ਸਾਰੇ ਐਂਡਰੋਇਡ ਫੋਨ ਇੱਕ ਦੂਸਰੇ ਨਾਲ ਛੇਤੀ ਕਨੈਕਟ ਹੋ ਜਾਂਦੇ ਨੇ। ਤੇ ਨੋਕੀਆ ਬਸ ਇੱਕੋ ਗੱਲ ਕਹਿੰਦੀ ਸੀ, ਮੇਰਾ ਸਿੰਬੀਅਨ, ਮੇਰਾ ਸਿੰਬੀਅਨ। ਐਂਡਰੋਇਡ ਵੱਲ ਸ਼ਿਫਟ ਹੀ ਨਹੀਂ ਹੋਈ। ਨਾ ਤਾਂ ਸਿੰਬੀਅਨ ਵਿੱਚ ਐਪ ਕੋਈ ਚੱਜ ਨਾਲ ਚੱਲਦਾ ਸੀ ਤੇ ਉੱਪਰੋਂ ਲੂਮੀਆ ਦੇ ਚੱਕਰਾਂ ਵਿੱਚ ਇਹਨਾਂ ਨੇ ਆਪਣਾ ਹਾਰਡਵੇਅਰ ਵੀ ਗਵਾ ਲਿਆ। ਸਿੰਬੀਅਨ ਵਿੱਚ ਦੋ ਹਜ਼ਾਰ ਦਸ ਦੇ ਟਾਈਮ ਸਿਰਫ ਵੀਹ ਹਜ਼ਾਰ ਐਪਲੀਕੇਸ਼ਨਾਂ ਸੀ। ਇਸ ਦੇ ਕੰਪੀਟੀਟਰ ਐਪਲ ਕੋਲ ਤਿੰਨ ਲੱਖ ਤੇ ਐਂਡਰੋਇਡ ਕੋਲ ਡੇਢ ਲੱਖ ਐਪਲੀਕੇਸ਼ਨਾਂ ਮੌਜੂਦ ਸੀ। ਫਿਰ ਇਹਨਾਂ ਦਾ ਸਿੰਬੀਅਨ ਕਿੱਥੇ ਮੁਕਾਬਲਾ ਕਰ ਲੈਂਦਾ ਐਪਲ ਦੇ ਆਈਓਐਸ ਤੇ ਐਂਡਰੋਇਡ ਨਾਲ? ਸਾਲ ਦੋ ਹਜ਼ਾਰ ਦਸ ਨੋਕੀਆ ਨੇ ਸਟੀਫਨ ਐਲਪ ਨੂੰ ਨਵਾਂ ਸੀਈਓ ਬਣਾ ਦਿੱਤਾ। ਸਟੀਫਨ ਪਹਿਲਾਂ ਮਾਈਕਰੋਸਾਫਟ ਵਿੱਚ ਕੰਮ ਕਰਦਾ ਸੀ ਤੇ ਉੱਥੋਂ ਇਸ ਨੂੰ ਨੋਕੀਆ ਵਿੱਚ ਲਿਆਂਦਾ ਗਿਆ। ਸਟੀਫਨ ਐਲਪ ਨੇ ਪਹਿਲੀ ਸਪੀਚ ਦਿੱਤੀ ਕਿ ਨੋਕੀਆ ਇੱਕ ਬਰਨਿੰਗ ਪਲੇਟਫਾਰਮ ਤੇ ਖੜਾ ਹੈ, ਇਸ ਨੂੰ ਬਚਾਉਣਾ ਹੈ ਤਾਂ ਸਾਨੂੰ ਸਮੁੰਦਰ ਵਿੱਚ ਛਾਲ ਮਾਰਨੀ ਹੋਵੇਗੀ, ਮਤਲਬ ਕਿ ਸਾਨੂੰ ਵੀ ਹੁਣ ਪਾਰਟਨਰ ਲੱਭਣਾ ਪਊਗਾ। ਮੀਟਿੰਗ ਹੋਈ ਤੇ ਫੈਸਲਾ ਐਂਡਰੋਇਡ ਨੂੰ ਅਡਾਪਟ ਕਰਨ ਦਾ ਆਇਆ। ਮੀਟਿੰਗ ਲਈ ਚਲੇ ਵੀ ਜਾਂਦੇ ਨੇ ਪਰ ਪਹੁੰਚਦੇ ਨਹੀਂ, ਪਹੁੰਚਦੇ ਨੇ ਸਿਰਫ ਮਾਈਕਰੋਸਾਫਟ ਆਫਿਸ। ਮਾਈਕਰੋਸਾਫਟ ਵਿੱਚ ਜਾ ਕੇ ਵਿੰਡੋਜ਼ ਨੂੰ ਆਪਣੇ ਫੋਨ ਵਿੱਚ ਐਜ਼ ਏ ਸੌਫਟਵੇਅਰ ਲਈ ਸਾਈਨ ਕਰ ਦਿੰਦੇ ਨੇ ਤੇ ਇਸ ਤਰ੍ਹਾਂ ਨੋਕੀਆ ਹਾਰਡਵੇਅਰ ਅਤੇ ਮਾਈਕਰੋਸਾਫਟ ਸੌਫਟਵੇਅਰ ਨੂੰ ਪ੍ਰੋਡਿਊਸ ਕਰਨਗੇ, ਜਿਹੜੇ ਮਾਰਕੀਟ ਵਿੱਚ ਬੁਰੀ ਤਰ੍ਹਾਂ ਫੇਲ ਹੋਈ। ਅਰਸ਼ ਤੋਂ ਫਰਸ਼ ਤੱਕ ਆਉਣ ਦੀ ਪੂਰੀ ਤਿਆਰੀ ਹੋ ਗਈ ਸੀ, ਪਰ ਇਸ ਪਿੱਛੇ ਇੱਕ ਪਲੈਨਿੰਗ ਸੀ, ਉਹ ਵੀ ਦੱਸਦੇ ਹਾਂ, ਘਬਰਾਓ ਨਾ। ਪਹਿਲਾ ਵਿੰਡੋਜ਼ ਫੋਨ ਫੇਲੀਅਰ ਹੋਣ ਦਾ ਕਾਰਨ ਨਾ ਤਾਂ ਉਸ ਵਿੱਚ ਚੱਜ ਦੇ ਐਪ, ਨਾ ਉਹ ਵਧੀਆ ਤਰੀਕੇ ਨਾਲ ਯੂਜ਼ ਕੀਤਾ ਜਾ ਸਕਦਾ ਸੀ। ਪੂਰੀ ਤਰ੍ਹਾਂ ਫੇਲ ਨੋਕੀਆ ਫਰਸ਼ ਤੇ ਆ ਗਈ। ਸਟੀਫਨ ਐਲਪ ਮਾਈਕਰੋਸਾਫਟ ਕੋਲ ਜਾਂਦੇ ਨੇ, ਕੰਪਨੀ ਨੂੰ ਵੇਚਣ ਦੀ ਗੱਲ ਕਰਦੇ ਨੇ ਤੇ ਮਾਈਕਰੋਸਾਫਟ ਦੋ ਹਜ਼ਾਰ ਚੌਦਾਂ ਵਿੱਚ ਨੋਕੀਆ ਨੂੰ ਸੱਤ ਪੁਆਇੰਟ ਦੋ ਬਿਲੀਅਨ ਡਾਲਰ ਵਿੱਚ ਖਰੀਦ ਲੈਂਦੀ ਹੈ। ਮਰਡਰ ਪਲੈਨਿੰਗ ਆਫ ਨੋਕੀਆ ਦੀ ਗੱਲ ਇਸ ਸਮੇਂ ਲੋਕਾਂ ਦੇ ਸਾਹਮਣੇ ਆਈ ਜਦੋਂ ਸਟੀਫਨ ਐਲਪ ਨੇ ਸਿਰਫ ਮਾਈਕਰੋਸਾਫਟ ਨੂੰ ਹੀ ਕੰਪਨੀ ਵੇਚੀ। ਦਰਅਸਲ ਸਟੀਫਨ ਐਲਪ ਮਾਈਕਰੋਸਾਫਟ ਦਾ ਸੀਈਓ ਬਣਨਾ ਚਾਹੁੰਦਾ ਸੀ। ਸਟੀਵ ਬਾਲਮਰ ਨੂੰ ਹਟਾ ਕੇ ਸੀਈਓ ਇਸ ਤਰੀਕੇ ਨਾਲ ਬਣਿਆ ਜਾ ਸਕਦਾ ਸੀ ਕਿਉਂਕਿ ਹੁਣ ਨੋਕੀਆ ਮਾਈਕਰੋਸਾਫਟ ਦਾ ਹਿੱਸਾ ਬਣ ਗਈ ਤੇ ਸਾਰੇ ਦੇ ਸਾਰੇ EMPLOYEE ਵੀ ਮਾਈਕਰੋਸਾਫਟ ਦੇ ਹੋ ਗਏ। ਤਾਂ ਹੀ ਐਲਪ ਨੇ ਐਂਡਰੋਇਡ ਨੂੰ ਛੱਡ ਕੇ ਮਾਈਕਰੋਸਾਫਟ ਨਾਲ ਹੱਥ ਮਿਲਾਇਆ। ਇਹ ਮਰਡਰ ਨਹੀਂ ਤਾਂ ਹੋਰ ਕੀ ਆ, ਸਿਰਫ ਉਸ ਨੂੰ ਲਾਲਚ ਸੀ ਆਪਣੇ ਸੀਈਓ ਬਣਨ ਦਾ। ਨੋਕੀਆ ਡੁੱਬਦੀ ਡੁੱਬ ਜਾਵੇ, ਕੋਈ ਪਰਵਾਹ ਨਹੀਂ। ਇਸ ਤੋਂ ਬਾਅਦ ਮਾਈਕਰੋਸਾਫਟ ਨੇ ਨੋਕੀਆ X ਤੇ ਨੋਕੀਆ X L model ਕੱਢੇ, ਪਰ ਜਿਹੜੀ market Apple, Samsung, Vivo, Oppo, Redmi ਵਰਗੇ ਫੋਨਾਂ ਨੇ ਬਣਾ ਲਈ, ਉੱਥੇ ਨੋਕੀਆ ਨੂੰ ਉੱਠਣਾ ਮੁਸ਼ਕਲ ਹੋ ਗਿਆ। ਜਿੱਥੇ ਨੋਕੀਆ ਦੇ ਛੋਟੇ ਫੋਨ ਕੀਪੈਡ ਵਾਲੇ ਵਿਕਦੇ ਸੀ, ਉੱਥੇ ਚਾਈਨੀਜ਼ ਕੰਪਨੀਆਂ ਨੇ ਮਾਰਕੀਟ ਤੇ ਕਬਜ਼ਾ ਕਰ ਲਿਆ, ਕਿਉਂਕਿ ਜਿੰਨੇ 'ਚ ਨੋਕੀਆ ਦਾ ਕੀਪੈਡ ਵਾਲਾ ਫੋਨ ਆਉਂਦਾ ਸੀ, ਓਨੇ 'ਚ ਤਾਂ ਚਾਈਨਾ ਦਾ ਟੱਚ, ਵੱਡੇ ਵੱਡੇ ਸਪੀਕਰ ਤੇ ਚਾਰ ਸਿੰਮਾਂ ਵਾਲਾ ਫੋਨ ਆ ਜਾਂਦਾ ਸੀ। ਨੋਕੀਆ ਪੂਰੀ ਤਰ੍ਹਾਂ ਸਾਰੇ ਪਾਸਿਆਂ ਤੋਂ ਫੇਲ ਹੋ ਗਈ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਨੋਕੀਆ ਦੇ ਪੁਰਾਣੇ EMPLOYEES ਨੇ ਮਿਲ ਕੇ ਮਾਈਕਰੋਸਾਫਟ ਤੋਂ ਨੋਕੀਆ ਦੇ ਰਾਈਟਸ ਖਰੀਦ ਲਏ, H M D global company ਹੇਠ ਕੁਝ ਮਾਡਲ ਵੀ ਕੱਢੇ, ਪਰ ਫਿਰ ਵੀ ਨੋਕੀਆ ਬ੍ਰਾਂਡ ਪੂਰੀ ਤਰ੍ਹਾਂ ਫੇਲ ਹੋ ਗਿਆ। ਸਿਆਣੇ ਕਹਿੰਦੇ ਨੇ ਸਮੇਂ ਨਾਲ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਸਮੇਂ ਨੇ ਜੇ ਤੁਹਾਨੂੰ ਪਿੱਛੇ ਛੱਡਤਾ ਮੁੜ ਕੇ ਬਰਾਬਰ ਰਲਣ ਨਹੀਂ ਦਿੰਦਾ। ਤੇ ਤੁਸੀਂ ਦੇਖ ਹੀ ਲਿਆ ਕਿ ਨੋਕੀਆ ਦੇ ਕੁਝ ਗਲਤ ਫੈਸਲਿਆਂ ਨੇ ਕਿਵੇਂ ਨੋਕੀਆ ਕੰਪਨੀ ਨੂੰ ਡੁਬੋ ਦਿੱਤਾ। ਜੇ ਉਹ ਟਾਈਮ ਨਾਲ ਐਂਡਰੋਇਡ ਵਿੱਚ ਸ਼ਿਫਟ ਹੋ ਜਾਂਦੇ ਤਾਂ ਅੱਜ ਸਾਰੇ ਪਾਸੇ ਐਪਲ, ਸੈਮਸੰਗ ਜਾਂ ਹੋਰ ਵੀ ਜਿਹੜੇ ਪ੍ਰੋਡਕਟ ਨੇ ਉਹਨਾਂ ਦੀ ਜਗ੍ਹਾ ਤੇ ਨੋਕੀਆ ਜ਼ਰੂਰ ਹੁੰਦੀ। ਤੇ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਗਾਮਾ ਪਹਿਲਵਾਨ ਦੀ ਵੀਡੀਓ ਵੀ ਜਾ ਕੇ ਜ਼ਰੂਰ ਦੇਖੋ, ਇਹ ਵੀ ਬਹੁਤ ਸੋਹਣੀ ਵੀਡੀਓ ਆ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਕੋਲ ਵੀ ਇਹ ਜਾਣਕਾਰੀ ਪਹੁੰਚ ਸਕੇ। ਤੇ ਦੋਸਤੋ, ਕਮੈਂਟਾਂ ਵਿੱਚ ਆਪਣਾ ਪਹਿਲਾ ਨੋਕੀਆ ਦਾ ਫੋਨ ਲਿਖਣਾ ਨਾ ਭੁੱਲਿਓ। ਤੇ ਇਜਾਜ਼ਤ ਆਈ, ਫਿਰ ਮਿਲਦੇ ਹਾਂ ਕਿਸੇ ਹੋਰ ਇੰਟਰਸਟਿੰਗ ਵੀਡੀਓ ਵਿੱਚ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।